ਬਾਈਕ ਤਿੰਨ ਸੌ ਪੰਜਾਹ ਸੀਸੀ ਦੀ ਪੂਜਾ ਕੀਤੀ ਜਾਂਦੀ ਆ, ਜੋ ਸਿਰਫ ਇੱਥੋਂ ਇੱਕ ਘੰਟੇ ਦੀ ਦੂਰੀ ਤੇ ਹੈ। ਉਹ ਮੰਦਿਰ ਸਿਰਫ ਪੰਜਾਹ ਕਿਲੋਮੀਟਰ ਦੇ ਨੇੜੇ ਤੇੜੇ ਆ, ਜਿਹੜਾ ਤੁਸੀਂ ਆਪਣੀ ਤਸਵੀਰ ਤੇ ਦੇਖ ਰਹੇ ਹੋ। ਸੇਮ ਟੂ ਸੇਮ ਉਵੇਂ, ਟਾਇਰ ਥੋੜੇ ਜਿਹੇ ਪੈਂਚਰ ਆ। ਇਹ ਰੀਅਲ ਬੁਲਟ ਆ ਜਿਹਦੇ ਨਾਲ ਐਕਸੀਡੈਂਟ ਹੋਇਆ ਸੀ ਓਮ ਬੰਨਾ ਦਾ। ਓਮ ਪੰਜਾਬੀ ਹੁਣ ਬੋਲਿਓ।
ਹੁਣ ਕੀ ਕਹਿਣਾ ਸੀ?
ਐ ਬਾਈ ਬੋਲਦਾ, ਬਾਈ ਬਾਈ ਬੋਲਦਾ ਪੂਰੀ ਪੰਜਾਬੀ ਘੈਂਟ।
ਬੜੀਆ।
ਆ ਰਹੇ ਆ ਰਬੜੀ ਵਿਦ ਜਲੇਬੀ। ਪੰਜਾਹ ਰੁਪਏ ਦੀ ਆਪਾਂ ਰਬੜੀ ਲਈ ਤੇ ਪੰਜਾਹ ਰੁਪਏ ਦੀਆਂ ਸੌ ਗ੍ਰਾਮ ਜਲੇਬੀਆਂ, ਜੋ ਟੇਸਟ ਬਹੁਤ ਜ਼ਿਆਦਾ ਵਧੀਆ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਨਵੀਂ ਸਵੇਰ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਸ਼ੁਰੂਆਤ ਦੇ ਨਾਲ। ਅੱਜ ਆਪਾਂ ਖੜੇ ਹੋਏ ਹਾਂ ਜੋਧਪੁਰ ਸਿਟੀ ਦੇ ਵਿੱਚ। ਜੋਧਪੁਰ ਸਿਟੀ ਇੱਕ ਬਲੂ ਮੂਨ ਦੇ ਨਾਮ ਨਾਲ ਜਾਣੀ ਜਾਂਦੀ ਹੈ ਜਾਂ ਫਿਰ ਇੱਕ ਨੀਲੀ ਸਿਟੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਇਸ ਸਿਟੀ ਨੂੰ। ਇਸ ਸਿਟੀ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਆ, ਬਹੁਤ ਜ਼ਿਆਦਾ ਇੱਕ ਸਕੂਨ ਭਰੀ ਆ। ਜਿਸ ਜਗ੍ਹਾ ਤੇ ਮੈਂ ਖੜਾ ਇਸ ਟਾਈਮ ਜੋਧਪੁਰ, ਤੇ ਬਿਲਕੁਲ ਸਾਹਮਣੇ ਉਸਦੇ ਕਿਲ੍ਹਾ ਹੈ ਤੇ ਕਿਲ੍ਹਾ ਬਿਲਕੁਲ ਉੱਪਰ ਹੈ, ਦੇਖ ਸਕਦੇ ਹੋ ਬਹੁਤ ਸੋਹਣਾ ਵਿਊ ਆਉਂਦਾ ਹੈ ਤੇ ਉਸ ਦੇ ਨਾਲ ਨਾਲ ਆਪਾਂ ਨੂੰ ਇੱਕ ਨੇਚਰਲੀ ਵਿਊ ਦੇਖਣ ਨੂੰ ਮਿਲਦਾ ਹੈ। ਜਿਸ ਜਗ੍ਹਾ ਦੇ ਉੱਤੇ ਰੁਕੇ ਸੀ ਆਪਾਂ, ਇਹ ਹੋਟਲ ਦੀ ਛੱਤ ਆ ਜਿੱਥੇ ਆਪਾਂ ਸਟੇ ਕੀਤਾ ਸੀਗਾ। ਇਹ ਬਿਲਕੁਲ ਨਾਲ ਰੋਡ ਜਾ ਰਿਹਾ ਹੈ ਤੇ ਜਸਟ ਉੱਥੋਂ ਉਤਰੀ ਦਾ ਉੱਪਰ ਜਾ ਕੇ ਰੋਡ ਜਾ ਸਕਦੇ ਆ। ਥੱਲੇ ਸਾਡਾ ਇਹ ਸਾਈਡ ਰੂਮ ਸੀਗਾ। ਰੂਮ ਬਹੁਤ ਵਧੀਆ ਸੀ, ਬਹੁਤ ਸੋਹਣਾ ਕੋਆਪਰੇਟ ਕੀਤਾ, ਬਹੁਤ ਸੋਹਣਾ ਸੁਭਾਅ ਸੀ ਅੰਕਲ ਆਂਟੀ ਦਾ। ਤੇ ਸਾਹਮਣੇ ਕਿਲ੍ਹੇ ਤੋਂ ਨਾਲ ਨਾਲ ਆਪਾਂ ਚੱਲਾਂਗੇ। ਹੁਣ ਆਪਾਂ ਤੁਹਾਨੂੰ ਘੁਮਾਵਾਂਗੇ ਜੋਧਪੁਰ ਦਾ ਸਭ ਤੋਂ ਫੇਮਸ ਜਿਹੜੀ ਜਗ੍ਹਾ ਹੈ। ਇੱਕ ਤਾਂ ਆਪਾਂ ਉੱਥੇ ਚੱਲਾਂਗੇ ਟੂਰ ਜੀ ਕਾ ਖਾਲੜਾ, ਇੱਕ ਟੂਰ ਜੀ ਕਾ ਖਾਲੜਾ ਇੱਕ ਜਗ੍ਹਾ ਬਣਾਈ ਸੀ ਇੱਕ ਰਾਣੀ ਨੇ, ਉੱਥੇ ਚੱਲਾਂਗੇ। ਉਸ ਤੋਂ ਬਾਅਦ ਚੱਲਾਂਗੇ ਆਪਾਂ ਕਲੌਕ ਟਾਵਰ, ਜਿਹਨੂੰ ਆਪਾਂ ਘੰਟਾ ਘਰ ਵੀ ਕਹਿ ਦਿੰਦੇ ਆ। ਬਹੁਤ ਸੋਹਣੀ ਜਗ੍ਹਾ ਹੈ, ਬਹੁਤ ਸੋਹਣਾ ਬਾਜ਼ਾਰ ਆ। ਉਸ ਬਾਜ਼ਾਰ ਦੀਆਂ ਝਲਕੀਆਂ ਜਿਹਨੇ ਨਹੀਂ ਦੇਖੀਆਂ ਉਹਨੇ ਕੁਝ ਵੀ ਨਹੀਂ ਦੇਖਿਆ ਜੋਧਪੁਰ ਦਾ। ਉਸ ਬਾਜ਼ਾਰ ਦੇ ਚਾਰ ਰਸਤੇ ਆ, ਚਾਰਾਂ ਚਾਰੇ ਆਪਾਂ ਐਕਸਪਲੋਰ ਕਰਨ ਦੀ ਕੋਸ਼ਿਸ਼ ਕਰਾਂਗੇ, ਨਹੀਂ ਤਾਂ ਦੋ ਰਸਤੇ ਤੁਹਾਨੂੰ ਜ਼ਰੂਰ ਵਿਖਾਵਾਂਗੇ, ਦੋ ਜਗ੍ਹਾ ਦੀ ਮਾਰਕੀਟ। ਉਸ ਤੋਂ ਵਿੱਚ ਰਸਤੇ ਜਾਂਦੇ ਸਭ ਤੋਂ ਪਹਿਲਾਂ ਆਪਣਾ ਹੋਊਗਾ ਟੂਰ ਜੀ ਕਾ ਖਾਲੜਾ, ਉਹ ਵਿਖਾਵਾਂਗੇ। ਦੋ ਸੌ ਫੁੱਟ ਡੂੰਘਾ ਹੈ, ਵਿੱਚ ਬਹੁਤ ਸੋਹਣਾ ਐਜ਼ ਏ ਮਹਿਲ ਬਣਿਆ ਹੋਇਆ ਹੈ ਪਾਣੀ ਦੇ ਵਿੱਚ, ਜੋ ਕਿ ਬਿਲਕੁਲ ਬਾਜ਼ਾਰ ਦੇ ਵਿੱਚ ਸਥਿਤ ਆ। ਤੇ ਜੇਕਰ ਤੁਸੀਂ ਘੰਟਾ ਘਰ ਆ ਰਹੇ ਹੋ, ਟੂਰ ਜੀ ਕਾ ਖਾਲੜਾ ਉੱਥੋਂ ਸਿਰਫ ਤੁਰ ਕੇ ਵੱਧ ਤੋਂ ਵੱਧ ਪੰਜ ਤੋਂ ਸੱਤ ਮਿੰਟ ਦੀ ਦੂਰੀ ਦੇ ਵਿੱਚ ਆ। ਉਸ ਤੋਂ ਬਾਅਦ ਆਪਾਂ ਇੱਕ ਤੋਂ ਦੋ ਘੰਟੇ ਇੱਥੇ ਲਾਵਾਂਗੇ, ਕਿਉਂਕਿ ਕੱਲ੍ਹ ਰਾਤ ਆਪਾਂ ਇੱਥੇ ਆ ਗਏ ਸੀ ਤੇ ਹੁਣ ਵੱਜ ਚੁੱਕਿਆ ਨੌ ਸੁਬਾਹ ਦੇ। ਹੁਣ ਇਸ ਤੋਂ ਬਾਅਦ ਆਪਾਂ ਚੱਲਾਂਗੇ। ਇਹ ਦੋਨੇ ਚੀਜ਼ਾਂ ਐਕਸਪਲੋਰ ਕਰਨ ਤੋਂ ਬਾਅਦ ਲੋਕ ਤੁਸੀਂ ਰੱਬ ਦੀ ਪੂਜਾ ਕਰਦੇ ਦੇਖੇ ਹੋਗੇ ਲੋਕਾਂ ਨੂੰ, ਜਾਂ ਮੂਰਤੀਆਂ ਦੀ ਪੂਜਾ ਕਰਦੇ ਹੋਏ ਦੇਖਿਆ ਹੋਊਗਾ, ਸ਼ਿਵਜੀ ਮਹਾਰਾਜ ਦੀ ਪੂਜਾ ਕਰਦੇ ਦੇਖਿਆ ਹੋਊਗਾ, ਪਰ ਇੱਕ ਇਹੋ ਜਿਹੀ ਜਗ੍ਹਾ ਤੁਹਾਨੂੰ ਦਿਖਾਵਾਂਗੇ ਜਿੱਥੇ ਇੱਕ ਬੁਲਟ ਬਾਈਕ ਤਿੰਨ ਸੌ ਪੰਜਾਹ ਸੀਸੀ ਦੀ ਪੂਜਾ ਕੀਤੀ ਜਾਂਦੀ ਆ, ਜੋ ਸਿਰਫ ਇੱਥੋਂ ਇੱਕ ਘੰਟੇ ਦੀ ਦੂਰੀ ਤੇ ਹੈ। ਉਹ ਮੰਦਿਰ ਸਿਰਫ ਪੰਜਾਹ ਕਿਲੋਮੀਟਰ ਦੇ ਨੇੜੇ ਤੇੜੇ ਆ ਤੇ ਬਾਏ ਰੋਡ ਆਪਾਂ ਚੱਲਾਂਗੇ। ਤੁਸੀਂ ਵੀ ਹੈਰਾਨ ਹੋ ਜਾਓਗੇ ਉਸ ਚੀਜ਼ ਨੂੰ ਦੇਖ ਕੇ। ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਿਨ ਦੀ ਸ਼ੁਰੂਆਤ। ਜੁੜੇ ਰਹੋ ਸਾਡੇ ਨਾਲ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਵੀਡੀਓ ਨੂੰ ਤੇ ਜਰੂਰ ਸ਼ੇਅਰ ਕਰਿਓ।
ਆਪਾਂ ਫੇਰ ਆ ਗਏ ਕੱਲ ਵਾਲੀ ਜਗ੍ਹਾ ਤੇ, ਤੂਰ ਜੀ ਕਾ ਖਾਲੜਾ, ਤੇ ਇੱਥੇ ਚੱਲ ਰਿਹਾ ਪ੍ਰੀ ਵੈਡਿੰਗ ਸ਼ੂਟ। ਆ ਦੇਖੋ, ਐ ਬਾਹਾਂ ਖਿਲਾਰੀਆਂ ਚੋਬਰ ਨੇ, ਕਹਿੰਦੇ ਮੁੰਡੇ ਦਾ ਵਿਆਹ ਏ। ਵਿਆਹ ਵਾਲਾ ਮੁੰਡਾ ਬਾਹਾਂ ਖਿਲਾਰ ਕੇ, ਕੈਮਰਾਮੈਨ ਦੋ ਤਿੰਨ ਪਿੱਛੇ ਖੜੇ ਆ ਤੇ ਇੱਕ ਇਧਰਲੇ ਪਾਸੇ ਕੁੜੀ ਸ਼ੂਟਿੰਗ ਕਰਵਾ ਰਹੀ ਆ। ਇਹ ਨਹੀਂ ਪਤਾ ਉਹਦੀ ਭੈਣ ਆ ਜਾਂ ਸਾਲੀ ਆ, ਪਰ ਵਿਆਹ ਵਾਲਾ ਸ਼ੂਟ ਹੋ ਰਿਹਾ। ਵਿਊ ਬਹੁਤ ਸੋਹਣਾ ਆਉਂਦਾ ਹੈ, that is a reason. ਕੱਛੂ ਕੁੰਮਾ ਵੀ ਫਿਰਦਾ ਵੀ ਵਿੱਚ, ਕੱਛੂ ਕੁੰਮਾ ਹੋ ਰਿਹਾ ਆ ਫਿਰਦਾ, ਕੱਛੂ ਕੁੰਮਾ ਤਾਰੀਆਂ ਲਾਉਂਦਾ ਵਿੱਚ, ਮੱਛੀਆਂ ਦੇ ਵਿੱਚ ਖੇਡਦਾ ਫਿਰਦਾ ਉਸੇ ਜਗ੍ਹਾ ਦੇ ਉੱਤੇ। ਨਿੱਕੇ ਨਿੱਕੇ ਕਤੂਰੇ ਤੇ ਇਹ ਬਲੂ ਸਿਟੀ ਦੀਆਂ ਛੋਟੀਆਂ ਛੋਟੀਆਂ ਭੀੜੀਆਂ ਭੀੜੀਆਂ ਗਲੀਆਂ। ਤੇ ਅਸੀਂ ਰਾਤ ਵੀ ਇਸੇ ਰਸਤੇ ਆਏ ਸੀ, ਰਾਤ ਥੋੜਾ ਜਿਹਾ ਵਿਊ ਚੰਗਾ ਨਹੀਂ ਸੀ ਤੇ ਅਸੀਂ ਉਹ ਐਡ ਆਨ ਨਹੀਂ ਕੀਤੇ। ਅੱਜ ਅਸੀਂ ਕਿਹਾ ਚਲੋ ਦੁਬਾਰਾ ਅਗੇਨ ਜਾਂਦੇ ਆ ਤੇ ਭੀੜੀਆਂ ਗਲੀਆਂ ਛੋਟੀਆਂ ਛੋਟੀਆਂ ਤੁਹਾਨੂੰ ਵਿਊ ਦਿਖਾਉਣੇ ਆ। ਦੇਖੋ, ਇੱਕ ਬੰਦਾ ਮੁਸ਼ਕਲ ਨਾਲ ਹੀ ਲੰਘਦਾ ਤੇ ਆ ਕਤੂਰਾ ਪਾਣੀ ਪੀ ਜਾਂਦਾ। ਇਹ ਮੇਨ ਗੇਟ ਹੈ ਇਧਰਲੇ ਪਾਸਿਓਂ ਸਦਰ ਮਾਰਕੀਟ ਦਾ ਜੀ। ਤੇ ਅੱਗੇ ਸਾਹਮਣੇ ਆਪਾਂ ਨੂੰ ਜਦੋਂ ਆਪਾਂ ਐਂਟਰ ਕਰਦੇ ਆਪਾਂ ਨੂੰ ਕਲੌਕ ਟਾਵਰ ਦਿਖਦਾ, ਜਿਸ ਦਾ ਵਿਊ ਬਹੁਤ ਸੋਹਣਾ ਆਉਂਦਾ ਹੈ। ਵੈਸੇ ਕੱਲ ਅਸੀਂ ਫੋਟੋ ਵਗੈਰਾ ਕਲਿੱਕ ਕੀਤੀਆਂ ਸੀ ਰਾਤ ਤੇ ਕੁਝ ਵਧੀਆ ਨਹੀਂ ਆਈਆਂ, that is a reason ਅਸੀਂ ਹੁਣ ਦੁਬਾਰਾ ਆਏ ਆ। ਸਾਹਮਣੇ ਆਪਣੇ ਮਾਰਕੀਟ ਆ, ਇਸ ਮਾਰਕੀਟ ਦੇ ਚਾਰੇ ਪਾਸੇ ਆਪਾਂ ਨੂੰ ਗਲੀਆਂ ਮਿਲਦੀਆਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਲੈਫਟ, ਰਾਈਟ ਤੇ ਬਿਲਕੁਲ ਸਾਹਮਣੇ। ਇੱਧਰਲਾ ਇਹਦਾ ਮੇਨ ਦਰਵਾਜ਼ਾ ਹੈ, ਮੇਨ ਪੁਆਇੰਟ ਆ। ਇੱਥੇ ਖੜ ਕੇ ਵਧੀਆ ਫੋਟੋ ਸ਼ੂਟ ਹੁੰਦਾ ਹੈ, ਬਹੁਤ ਸੋਹਣਾ ਲੱਗ ਰਿਹਾ ਹੈ। ਬਣੀ ਹੋਈ ਆਰਕੀਟੈਕਚਰ ਕਹਿ ਸਕਦੇ ਆਪਾਂ। ਇਧਰਲੇ ਪਾਸੇ ਆਪਾਂ ਨੂੰ ਮਾਰਕੀਟ ਦੇਖਣ ਤੋਂ ਮਿਲਦੀ ਆ। ਖਾਣ ਪੀਣ ਦੀ ਮਾਰਕੀਟ ਜਿਹੜੀ ਹੋਟਲ ਵਗੈਰਾ ਉਹ ਕਾਫੀ ਦੂਰ ਦੂਰ ਆ, ਇੱਥੇ ਤਿੰਨ ਤੋਂ ਚਾਰ ਹੀ ਹੋਟਲ ਆ ਨਾਮੀ ਦੇ। ਤੇ ਬਹੁਤ ਸੋਹਣਾ ਇੱਕ ਜੋਧਪੁਰੀ ਕਲਚਰ ਆ ਤੇ ਜੋਧਪੁਰੀ ਸਟਾਈਲ ਦੇ ਵਿੱਚ ਜਿਵੇਂ ਕਿ ਆ ਕੱਪੜੇ ਪਏ ਆ, ਜੋਧਪੁਰੀ ਸਟਾਈਲ ਆ ਇਹ ਇੱਥੋਂ ਦਾ, ਤੇ ਬਹੁਤ ਸੋਹਣਾ ਲੱਗ ਰਿਹਾ ਮਾਰਕੀਟ ਦੇ ਵਿੱਚ। ਤੇ ਇਧਰਲੇ ਪਾਸੇ ਸੇਮ ਕੁਝ ਚੀਜ਼ਾਂ ਰੱਖੀਆਂ ਹੋਈਆਂ ਹੈ। ਪੁਰਾਣੇ ਜ਼ਮਾਨੇ ਦੀ ਕੁਝ ਬਿਲਡਿੰਗਸ ਆ, ਉਹ ਉਹਦੇ ਪਿਛਲੇ ਪਾਸੇ ਆ। ਜਿਹੜੀ ਅਗਲੀ ਮਾਰਕੀਟ ਆ ਜ਼ਿਆਦਾ ਵੱਡੀ, ਉਹ ਆਪਾਂ ਨੂੰ ਇਹਦੇ ਪਿਛਲੇ ਪਾਸੇ ਦੇਖਣ ਨੂੰ ਮਿਲਦੀ ਆ। ਆਹ ਬੋਤਲ ਦਾ ਇਹਨਾਂ ਨੇ ਕੂੜਾਦਾਨ ਬਣਾਇਆ ਇੱਕ, ਐਜ਼ ਐ ਬੋਤਲ ਬਣਾਈ ਹੈ, ਬੋਤਲ ਦੇ ਵਿੱਚ ਉਹ ਪਾਇਆ ਕੂੜਾਦਾਨ। ਮਤਲਬ ਦੇਖਣ 'ਚ ਸੋਹਣਾ ਲੱਗ ਰਿਹਾ, ਪਰ ਵਿੱਚ ਕੂੜਾ ਕਰਕਟ ਪਿਆਈ ਪਾਈ ਜਾਣ ਤਾਂ ਵਧੀਆ ਗੱਲ ਆ। ਉਹ ਸਾਹਮਣੇ ਹੈਗਾ ਸਦਰ ਬਾਜ਼ਾਰ ਦਾ ਦੂਸਰਾ ਗੇਟ ਆ, ਉਹ ਸਾਹਮਣੇ ਬਿਲਕੁਲ। ਬਹੁਤ ਸੋਹਣਾ ਕਲੌਕ ਟਾਵਰ ਬਣਾਇਆ। ਜਾਂ ਤਾਂ ਆਰਕੀਟੈਕਟ ਬਿਲਕੁਲ ਵਿਹਲਾ ਹੋਊਗਾ, ਸਾਰੀ ਉਮਰ ਉਹਨੇ ਇੱਥੇ ਹੀ ਕੱਢਤੀ, ਜਾਂ ਫਿਰ ਉਸਨੇ ਦੂਜਾ ਪੁਆਇੰਟ ਵੀ ਉਸਨੇ ਸਾਰੀ ਉਮਰ ਉਹਦੇ ਇੱਥੇ ਹੀ ਕੰਮ ਕੀਤਾ ਤੇ ਇੱਥੇ ਹੀ ਆਪਣੀ ਜ਼ਿੰਦਗੀ ਨੂੰ ਸਵਾਰਿਆ। ਵੀਰੇ ਵਾਲਾ ਮੋਟਰਸਾਈਕਲ ਬਾਹਰ ਸੀਗਾ ਤੇ ਉਹ ਉੱਪਰ ਆਪਣਾ ਰੂਮ ਸੀਗਾ ਤੇ ਮੇਰਾ ਜਿਹੜਾ ਬਾਈਕ ਉਹ ਲਾਇਆ ਪਿਆ ਗੁਫਾ 'ਚ। ਚਲੋ ਜੀ, ਹੁਣ ਚੱਲਦੇ ਆਪਾਂ ਗੁਫਾ ਦੇ ਅੰਦਰ। ਐਡੀ ਕੁ ਗੁਫਾ ਹੈ ਬਸ, ਇਸ ਗੁਫਾ 'ਚ ਲੱਗਾ ਸੀ ਬਾਈਕ। ਲੈ ਬਈ, ਮੁੰਡੇ ਦਾ ਬਣਾ ਰਿਹਾ ਛੱਬੀ ਜਨਵਰੀ, ਉਹ ਵੀ ਥਾਰਾਂ ਤੇ ਤੇ ਲੰਡੀਆਂ ਜੀਪਾਂ ਤੇ। ਇਹ ਤਾਂ ਸਾਰਾ ਪੰਜਾਬ ਤੋਂ ਸਿੱਖਿਆ ਇਹਨਾਂ ਨੇ ਸਾਰਾ ਕੁਝ, ਤੇ ਚੰਗਾ ਕੰਮ ਖਿੱਚੀ ਜਾਂਦੇ ਆ। ਜੈਪਸੀ ਵੀ ਵਿੱਚ ਤੇ ਨਾਲ ਆਹ ਆਹ ਕਿਹੜੀ ਸੀਗੀ, ਜਿੰਮੀ ਜਿਮਣੀ ਜਿਮਣੀ ਪੂਰੀ ਘੈਂਟ ਲੱਗਦੀ ਹੈ ਨਾ, ਵਿੱਚ ਫੋਰਚੂਨਰ।
ਬਸ ਇੰਨੀਆਂ ਗੱਡੀਆਂ ਹੀ ਸੀ। ਆ ਛੋਰ ਵੇਖਿਆ। ਜੋਧਪੁਰ ਸਿਟੀ ਨੂੰ ਵੀ ਕਰ ਚੱਲੇ ਆਪਾਂ ਬਾਏ ਬਾਏ, ਤੇ ਹੁਣ ਆਪਾਂ ਚੱਲੇ ਜੀ ਉਹ ਬੁਲਟ ਵਾਲੇ ਬਾਬੇ ਕੋਲੇ, ਤੇ ਉਸ ਤੋਂ ਬਾਅਦ ਅੱਗੇ ਅੱਗੇ ਆਪਾਂ ਮਾਊਂਟ ਆਬੂ। ਮਾਊਂਟ ਆਬੂ ਆਪਾਂ ਦੋ ਦਿਨ ਰੁਕਾਂਗੇ, ਕਿਉਂਕਿ ਉੱਥੇ ਦੋ ਦਿਨ ਸਰੀਰ ਨੂੰ ਰੈਸਟ ਨਹੀਂ ਮਿਲੀ। ਕੰਟੀਨਿਊ ਕੰਟੀਨਿਊ ਬਾਈਕ ਚੱਲ ਹੀ ਰਹੀ ਆ। ਰਾਤ ਦੇ ਵੀ ਇੱਕ, ਦੋ, ਢਾਈ ਵੱਜ ਜਾਂਦੇ ਆ, ਫਿਰ ਸਵੇਰ ਫਿਰ ਛੇ ਵਜੇ ਉੱਠ ਖੜੀਦਾ। ਸੋ ਇਹ ਰੀਜ਼ਨ ਕਰਕੇ ਤੇ ਦੋ ਦਿਨ ਸਰੀਰ ਨੂੰ ਰੈਸਟ ਦੇਵਾਂਗੇ ਉੱਥੇ। ਤੇ ਉੱਥੇ ਕਾਫੀ ਜਗ੍ਹਾ ਜਗ੍ਹਾ ਘੁੰਮਣ ਵਾਲੀਆਂ ਹੈ, ਮਤਲਬ ਸੱਤ ਤੋਂ ਅੱਠ ਜਗ੍ਹਾ ਹੈ। ਉੱਥੋਂ ਦੀ ਪਰੰਪਰਾ ਮੰਨੀ ਜਾਂਦੀ ਹੈ ਕਿ ਜਿਹੜੇ ਇੱਥੇ ਮੰਦਿਰ ਬਣੇ ਹੋਏ ਆ ਨਾ, ਇਹ ਇਨਸਾਨਾਂ ਨੇ ਨਹੀਂ ਬਣਾਏ, ਮਤਲਬ ਉਦੋਂ ਦੇ ਦੇਵੀ ਦੇਵਤਿਆਂ ਨੇ ਮੰਦਿਰ ਬਣਾਏ ਸੀ। ਉਹ ਕਹਿੰਦੇ ਕਿ ਇਹੋ ਜਿਹੀ ਟੈਕਨੋਲੋਜੀ ਪਾਸਟ ਦੇ ਵਿੱਚ ਕਦੇ ਹੋ ਹੀ ਨਹੀਂ ਸਕਦੀ ਜਿਸ ਤਰੀਕੇ ਨਾਲ ਇੱਥੇ ਮੰਦਿਰ ਬਣੇ ਆ ਜਾਂ ਜਗ੍ਹਾ ਬਣੀ ਹੈ। ਤੇ ਇਹ ਉੱਥੋਂ ਦੀ ਮਤਲਬ ਲੋਕ ਕਹਿੰਦੇ ਆ, ਉੱਥੋਂ ਦੀ ਮੰਨਤਾ ਹੈ। ਤੁਹਾਨੂੰ ਵਿਖਾਵਾਂਗੇ ਉਹ ਸਾਰੀ ਇਕੱਲੀ ਇਕੱਲੀ ਚੀਜ਼। ਜੁੜੇ ਰਹੋ ਬਸ ਆਪਣੇ ਨਾਲ। ਤੁਹਾਨੂੰ ਆਪਾਂ ਜੋਧਪੁਰ ਚੋਂ ਕ੍ਰੋਸ ਕਰਕੇ ਆਪਣਾ ਸੀਗਾ ਇੱਥੋਂ ਸੱਠ ਕਿਲੋਮੀਟਰ, ਤੇ ਉਸ ਸਾਈਡ ਆਪਾਂ ਜਾਵਾਂਗੇ। ਵੈਸੇ ਤਾਂ ਰੋਡ ਹੀ ਰੋਡ ਹੀ ਆ, ਚਲੋ ਕਿਰਪਾ ਹੈ, ਪਰ ਟ੍ਰੈਫਿਕ ਬਹੁਤ ਆ ਜੋਧਪੁਰ 'ਚ, ਕਿਉਂਕਿ ਆਪਾਂ ਸਿਟੀ 'ਚ ਸੀਗੇ ਬਿਲਕੁਲ ਤਾਂ ਉੱਪਰ। ਖਾਸੀ ਭੁੱਖ ਲੱਗੀ ਸੀ ਤੇ ਹੁਣ ਆਪਾਂ ਲਿਆਂਦੇ ਪਰੌਠੇ। ਬਾਈ ਨੇ ਵੀ ਪਰੌਠੇ ਤੇ ਸਿੰਪਲ, ਤੇ ਆਹ ਚੋਬਰ ਨੂੰ ਵੀ ਭੁੱਖ ਲੱਗੀ, ਤੇ ਹੁਣ ਆਪਾਂ ਨਿਬੇੜੀਏ ਪ੍ਰਸ਼ਾਦਾ ਪਾਣੀ। ਵਾਹਿਗੁਰੂ। ਹੁਣ ਬਾਈ ਹਿੰਦੀ ਨਹੀਂ, ਹਿੰਦੀ ਬੋਲ ਰਿਹਾ ਬਾਈ ਤੇ ਆਪ ਪੰਜਾਬੀ।
ਨਿਕਲ ਕਰ ਰਿਹਾ ਸੀ।
ਹੁਣ ਬੋਲਿਓ।
ਹੁਣ ਕੀ ਕਹਿਣਾ ਸੀ? ਅੱਛਾ, ਚੰਗਾ, ਸਭ ਬੜੀਆ।
ਐ ਬਾਈ ਬੋਲਦਾ, ਬਾਈ ਬਾਈ ਬੋਲਦਾ ਪੂਰੀ ਪੰਜਾਬੀ ਘੈਂਟ ਪੰਜਾਬੀ।
ਤੇ ਜਰਾ Om Banna ਨਾਲ ਦਰਸ਼ਨ ਜ਼ਰੂਰ ਕਰਨਾ।
हाँ जी, हाँ जी, ठीक है सर, अच्छा था आपका खाना, धन्यवाद जी, अच्छा था आपका खाना।
Best wishes for you.
Thank you so much by. Traffic rule ਬਹੁਤ ਜ਼ਿਆਦਾ ਜ਼ਿੰਦਗੀ 'ਚ ਜ਼ਰੂਰੀ ਆ। ਜਿਨ੍ਹਾਂ ਨੇ ਸਫ਼ਰ ਕਰਨੇ ਆ ਜਾਂ ਫਿਰ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਸਿਖਾਉਣਾ ਹੈ, ਆਪਣੇ ਬੱਚਿਆਂ ਨੂੰ ਜ਼ਿੰਦਗੀ ਜਿਉਣ ਦਾ ਵਧੀਆ ਤਰੀਕਾ, ਤਾਂ ਸਭ ਤੋਂ ਇੰਪੋਰਟੈਂਟ ਵਿੱਚ ਆ ਟਰੈਫਿਕ ਰੂਲ, ਕਿਉਂਕਿ ਜਿਹੜਾ ਬੰਦਾ ਟਰੈਫਿਕ ਰੂਲਸ ਦੀ ਪਾਲਣਾ ਨਹੀਂ ਕਰਦਾ, ਉਹ ਕਦੇ ਨਾ ਕਦੇ ਇੱਕ ਦਿਨ ਜ਼ਿੰਦਗੀ ਦੇ ਵਿੱਚ ਜ਼ਰੂਰ ਧੋਖਾ ਖਾਂਦਾ ਹੈ। ਇਸ ਲਈ ਹਮੇਸ਼ਾ ਰੂਲਸ ਨੂੰ ਫੋਲੋ ਕਰਨਾ ਆਪਣੇ ਲਈ ਜ਼ਰੂਰੀ ਆ, ਅਤੇ ਟਰੈਫਿਕ ਰੂਲ ਹੀ ਆਪਣੀ ਜ਼ਿੰਦਗੀ ਨੂੰ ਕਾਫੀ ਥੋੜ੍ਹਾ ਜਿਹਾ ਆਸਾਨ ਬਣਾ ਦਿੰਦੇ ਆ। ਪਰ ਕਈ ਲੋਕ ਨਹੀਂ ਕਰਦੇ, ਬਟ ਅਸੀਂ ਰਾਈਡਰ ਹੁੰਦੇ ਹਾਂ ਭਾਈ, ਅਸੀਂ ਜ਼ਰੂਰ ਕਰਦੇ ਹਾਂ, ਕਿਉਂਕਿ ਸਾਡੇ ਲਈ ਮੇਨ ਪੁਆਇੰਟ ਇਹੀ ਆ ਸਾਡਾ ਪਰਿਵਾਰ। ਵੈਸੇ ਸਾਰਿਆਂ ਦਾ ਪਰਿਵਾਰ ਹੀ ਉਡੀਕਦਾ ਹੁੰਦਾ ਪਿੱਛੇ। ਅਸੀਂ ਹੁਣ all over India tour trip 'ਤੇ ਨਿਕਲੇ ਹਾਂ ਅਤੇ ਸਾਨੂੰ ਥੋੜ੍ਹੇ ਸੇਫਟੀ ਜ਼ਰੂਰੀ ਆ। ਇਸ ਲਈ ਤੁਸੀਂ ਵੀ ਆਪਣਾ ਧਿਆਨ ਰੱਖੋ, ਹਮੇਸ਼ਾ ਖੁਸ਼ ਰਹੋ, ਹੱਸਦੇ ਖੇਡਦੇ ਰਹੋ ਅਤੇ ਚਿੱਲ ਮਾਰੋ ਜ਼ਿੰਦਗੀ ਦਾ। ਇੱਥੇ ਹਰੇਕ ਗੱਡੀ ਆਪਾਂ ਨੂੰ ਆਲਮੋਸਟ ਮੋਸਟ ਰੋਕੀ ਹੀ ਮਿਲੂਗੀ, ਕਿਉਂਕਿ ਹਰੇਕ ਗੱਡੀ ਇੱਥੇ ਰੋਕ ਕੇ ਜਾਂਦੀ ਹੈ। ਇਹ ਮੰਨਿਆ ਜਾਂਦਾ ਕਿ ਜਿਹੜਾ ਵੀ ਇੱਥੇ ਗੱਡੀ ਰੋਕ ਕੇ Om Banna ਇੱਥੇ ਮੱਥਾ ਟੇਕ ਕੇ ਜਾਂਦਾ ਹੈ, ਬਲੈਸਿੰਗ ਲੈ ਕੇ ਜਾਂਦਾ ਹੈ, ਉਹਦਾ ਸਫ਼ਰ ਸਕਸੈਸਫੁਲ ਰਹਿੰਦਾ, ਕਿਉਂਕਿ ਕਾਫੀ ਪਵਿੱਤਰ ਮੰਨਿਆ ਜਾਂਦਾ Om Banna ਦਾ ਇਹ ਟੈਂਪਲ। ਅਤੇ ਉਹ ਸਾਹਮਣੇ ਜਗ੍ਹਾ ਹੈ ਅਤੇ ਉਹ ਤੁਹਾਨੂੰ ਸਾਰੀ ਜਗ੍ਹਾ ਘੁਮਾਉਣੇ ਆ, ਦਿਖਾਉਣੇ ਆ Om Banna ਦਾ। ਟੋਟਲ ਆਪਾਂ ਇੱਥੇ ਨੀਅਰ ਅਬਾਊਟ ਇੱਕ ਘੰਟਾ ਜ਼ਰੂਰ ਲਾਵਾਂਗੇ, ਤਾਂ ਇੱਕ ਘੰਟਾ ਆਪਾਂ ਇੱਥੇ ਦੇਖਾਂਗੇ ਤਾਂ ਤੁਹਾਨੂੰ ਪੂਰੀ ਹਰ ਜਗ੍ਹਾ ਦਿਖਾਵਾਂਗੇ।
ਇਹ ਉਹ ਜਗ੍ਹਾ ਜੀ ਓਮ ਸਿੰਘ ਰਠੌਰ ਜੀ ਦੀ, ਜਿਹਨੂੰ ਆਪਾਂ Om Banna ਦੇ ਨਾਮ ਨਾਲ ਵੀ ਜਾਣਦੇ ਹਾਂ। ਉੱਥੇ ਆਪਾਂ ਸ਼ੂਜ਼ ਵਗੈਰਾ ਆਪਣੇ ਲਾ ਕੇ then ਆਪਾਂ ਤੁਹਾਨੂੰ ਉਹ ਸਾਹਮਣੇ ਬੁਲਟ ਅੰਦਰ ਦੇ ਦਰਸ਼ਨ ਕਰਾਉਣੇ ਆ। ਪੂਰੀ ਇੱਥੋਂ ਦੀ ਗੱਲਬਾਤ ਦੱਸਦੇ ਆ ਕਿ ਐਕਚੁਅਲ ਦੇ ਵਿੱਚ ਹੋਇਆ ਕੀ ਸੀ। ਸਾਹਮਣੇ ਉਵੇਂ Om Banna ਜੀ ਦੀ ਫੋਟੋ ਲੱਗੀ ਹੋਈ ਆ ਉਸ ਟਾਈਮ ਦੀ, ਪੰਜ ਮਈ ਉੱਨੀ ਸੌ ਅਠਾਸੀ ਦੀ ਗੱਲ ਹੈ ਇਹ। ਤੇ ਇਹ ਬੈਕ ਸਾਈਡ ਆਪਣੇ ਉਹ ਸਾਹਮਣੇ ਬੁਲਟ ਖੜਾ। ਚਲੋ ਹੁਣ ਆਪਾਂ ਚੱਲਦੇ ਆ ਉੱਥੇ, ਤੁਹਾਨੂੰ ਉੱਥੇ ਜਾ ਕੇ ਸਾਰੇ ਦਰਸ਼ਨ ਕਰਾਉਣੇ ਆ ਅੰਦਰ ਦੇ। ਤੇ ਇਹ ਲਾਈਵ ਜਗ੍ਹਾ ਜਿੱਥੇ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ, ਜਿੱਥੇ ਐਕਸੀਡੈਂਟ ਹੋਣ ਤੋਂ ਬਾਅਦ ਉਹਨਾਂ ਦੀ ਇਹ ਲਾਈਵ ਜਗ੍ਹਾ ਦੇ ਉੱਤੇ ਹੀ ਇੱਕ ਐਜ਼ ਏ ਮੰਦਿਰ ਕਹਿ ਲਓ ਜਾਂ ਫਿਰ ਐਜ਼ ਏ ਜਗ੍ਹਾ ਬਣਾਈ ਗਈ ਆ। ਸਾਹਮਣੇ Om Banna ਜੀ ਦਾ ਸਟੈਚੂ ਲੱਗਿਆ ਹੋਇਆ ਤੇ ਉੱਥੇ ਉਹਨਾਂ ਦੀ ਪੂਜਾ ਵਗੈਰਾ ਕੀਤੀ ਜਾ ਰਹੀ ਆ। ਪਰ ਉੱਥੇ ਸਾਹਮਣੇ ਸ਼ਰਾਬ ਦੀ ਬੋਤਲ ਤੁਸੀਂ ਦੇਖੀ ਆ, ਮੂੰਹ ਨੂੰ ਸ਼ਰਾਬ ਦੀ ਬੋਤਲ ਵੀ ਲਾਈ ਜਾਂਦੀ ਆ। ਇਹ ਨਹੀਂ ਪਤਾ ਸ਼ਰਾਬ ਵਾਲੀ ਪਰੰਪਰਾ ਕਿਉਂ ਮਨਾਈ ਜਾਂਦੀ ਆ, ਪਰ ਇਹ ਰੀਅਲ ਬੁਲਟ ਆ ਜਿਹੜਾ ਤੁਸੀਂ ਆਪਣੀ ਤਸਵੀਰ ਤੇ ਦੇਖ ਰਹੇ ਹੋ। ਸੇਮ ਟੂ ਸੇਮ ਉਵੇਂ, ਟਾਇਰ ਥੋੜ੍ਹੇ ਜਿਹੇ ਪੈਂਚਰ ਆ। ਇਹ ਰੀਅਲ ਬੁਲਟ ਆ ਜਿਹਦੇ ਨਾਲ ਐਕਸੀਡੈਂਟ ਹੋਇਆ ਸੀ Om Banna ਜੀ ਦਾ, ਓਮ ਸਿੰਘ ਰਠੌਰ ਵੀ ਆਪਾਂ ਕਹਿ ਸਕਦੇ ਹਾਂ। ਤੇ ਜਿਵੇਂ ਕਿ ਲਾਈਵ ਤਸਵੀਰਾਂ, ਇਸ ਬੁਲਟ ਦੀ ਪੂਜਾ ਕੀਤੀ ਜਾਂਦੀ ਆ ਇੱਥੋਂ ਦੇ ਲੋਕਾਂ ਦੁਆਰਾ। ਬਹੁਤ ਜ਼ਿਆਦਾ ਫੇਮਸ ਇਹ ਜਗ੍ਹਾ ਬਣੀ ਹੋਈ ਆ। ਇਹ ਵੀ ਮੰਨਿਆ ਜਾਂਦਾ ਕਿ ਜੇਕਰ ਇੱਥੇ ਕੋਈ ਰੁਕ ਕੇ ਨਹੀਂ ਲੰਘਦਾ, ਉਹਦੀ ਜਿਹੜੀ ਸਫਲਤਾ, ਸਫਲ ਜਿਹੜਾ ਮਤਲਬ ਸਫ਼ਰ ਉਹਦਾ ਪੂਰਾ ਨਹੀਂ ਹੁੰਦਾ। ਤੇ ਜੇਕਰ ਇੱਥੇ ਮੱਥਾ ਟੇਕ ਕੇ ਲੰਘਦਾ ਤਾਂ ਉਹਦਾ ਸਫ਼ਰ ਵੀ ਪੂਰਾ ਹੁੰਦਾ ਤੇ ਵਿਸ਼ ਵੀ ਪੂਰੀ ਹੁੰਦੀ ਆ। ਕਿਹਾ ਜਾਂਦਾ ਕਿ ਉਹਨਾਂ ਦੀ ਜਿਹੜੀ ਆਤਮਾ ਹੈ ਉਹ ਇੱਥੇ ਹੁੰਦੀ ਸੀ। ਆਤਮਾ ਹੀ ਕਿਹਾ ਸੀ ਨਾ ਵੀ ਆਤਮਾ ਇੱਥੇ ਹੁੰਦੀ ਸੀ, ਵੀ ਬੁਲਟ ਥਾਣੇ ਲੈ ਗਏ ਸੀਗੇ, ਉਹ ਸੁਬਾਹ ਫੇਰ ਵਾਪਸ ਆ ਜਾਂਦਾ ਸੀ।
ਫੇਰ ਉੱਥੇ ਆ ਜਾਂਦਾ ਸੀ। ਤੇਲ ਕੱਢ ਕੇ ਖੜਾਤਾ ਪੁਲਿਸ ਵਾਲਿਆਂ ਨੇ,
ਤੇਲ ਕੱਢ ਕੇ ਜੰਜੀਰਾਂ ਲਾ ਕੇ ਖੜਾਤਾ ਸੀ,
ਲਾ ਕੇ ਖੜਾਤਾ ਸੀ, ਫੇਰ ਵੀ ਪਹੁੰਚ ਗਿਆ ਸੀ, ਫੇਰ ਆ ਗਿਆ ਸੀ।
ਸੁਬਾਹ ਫੇਰ ਵਾਪਸ ਆ ਗਿਆ ਸੀ।
ਉਦੋਂ ਬਾਅਦ ਫਿਰ ਇਹਨਾਂ ਨੇ ਇੱਥੇ ਇਹਦੀ ਉਹ ਬਣਾਤੀ ਸੀ ਸਮਾਧ।
ਫਿਰ ਇੱਥੇ ਇਹਨਾਂ ਨੇ ਇਸ ਜਗ੍ਹਾ 'ਤੇ ਸਮਾਧ ਬਣਾਤੀ ਸੀ, ਉਹਨਾਂ ਦੀ ਮਤਲਬ ਜਗ੍ਹਾ ਬਣਾਤੀ ਸੀਗੀ ਇਸ ਬੁਲਟ ਨੂੰ, ਵੀ ਸੁਬਾਹ ਬੁਲਟ ਵਾਪਸ ਇੱਥੇ ਆ ਜਾਂਦਾ, ਚਾਹੇ ਜੰਜੀਰਾਂ ਲਾ ਦਿਓ, ਚਾਹੇ ਤੇਲ ਵਾਲੀ ਟੈਂਕੀ ਖੋਲ੍ਹ ਦਿਓ, ਚਾਹੇ ਉਹਨਾਂ ਦਾ ਤੇਲ ਕੱਢ ਦਿਓ ਬਾਈਕ ਦਾ ਸਾਰੇ ਦਾ ਸਾਰਾ, ਪਰ ਬੁਲਟ ਸੁਬਾਹ ਨੂੰ ਦੁਬਾਰਾ ਫਿਰ ਇੱਥੇ ਆ ਹੀ ਜਾਂਦਾ ਸੀ। ਇਸ ਕਰਕੇ ਜਦੋਂ ਇਹ ਗੱਲ ਇਸ ਪਿੰਡ ਨੂੰ ਪਤਾ ਲੱਗੀ, ਚੁਟੈਲੀ, ਚੁਟੈਲੀ ਪਿੰਡ ਨਾ ਆਵੇ ਸਾਹਮਣੇ, ਚੁਟੈਲੀ ਪਿੰਡ ਨੂੰ ਜਦੋਂ ਇਹ ਗੱਲਬਾਤ ਪਤਾ ਲੱਗੀ ਤਾਂ ਅੱਗ ਦੀ ਤਰ੍ਹਾਂ ਇਹ ਗੱਲਬਾਤ ਸਾਰੇ ਭਾਰਤ ਦੇ ਵਿੱਚ ਫੈਲ ਗਈ ਸੀ। ਇਹੀ ਕਾਰਨ ਆ ਕਿ ਇਹ ਜਗ੍ਹਾ ਬਹੁਤ ਜ਼ਿਆਦਾ ਮਸ਼ਹੂਰ ਆ। Om Banna ਦਾ ਆਪਾਂ ਮੱਥਾ ਟੇਕ ਲਿਆ ਮੰਦਿਰ ਦੇ ਵਿੱਚ। ਹੁਣ ਚੱਲਦੇ ਹਾਂ ਆਪਾਂ ਅੱਗੇ ਵੱਲ, ਆਪਣਾ ਸਫ਼ਰ ਨੂੰ ਤੈਅ ਕਰਦੇ ਹਾਂ। ਇਹ ਬਾਹਰ ਰੋਡ ਦੇ ਉੱਤੇ ਹੈ, ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਹਰੇਕ ਟਰੱਕ ਗੱਡੀ ਬ੍ਰੇਕ ਮਾਰ ਕੇ ਹੀ ਇੱਥੋਂ ਲੰਘਦਾ ਹੈ। ਤੇ ਆ ਜਿੰਨੀ ਵੀ ਬਾਹਰਲੀ ਸਾਈਡ ਆ ਪਾਰਕਿੰਗ ਆ ਤੇ ਬਾਈਕ ਵਗੈਰਾ ਲੱਗੇ ਹੋਏ ਆ, ਇੱਥੇ ਲੱਗੀਆਂ ਹੋਈਆਂ ਤਸਵੀਰਾਂ ਵਗੈਰਾ ਜਾਂ ਫੋਟੋ ਵਗੈਰਾ ਕਹਿ ਸਕਦੇ ਮਿਲ ਜਾਂਦੇ ਆ। ਉਹ ਸਾਹਮਣੇ ਹੀ ਬਿਲਕੁਲ ਉਹਨਾਂ ਦੀ ਮੂਰਤੀ ਬਣੀ ਹੋਈ ਹੈ, ਸਟੈਚੂ ਬਣਿਆ ਹੋਇਆ। ਪਹਿਲਾਂ ਸ਼ਰਾਬ ਉਹਨਾਂ ਦੇ ਮੂੰਹ ਨੂੰ ਲਾਉਂਦੇ ਆ, then ਅੱਗੇ ਹੀ ਉਹਨਾਂ ਦੇ ਨਾਲ ਹੀ ਬੁਲਟ ਖੜਾ ਹੈ। ਇਹ ਹੈ ਜੀ ਉਹ ਮੰਦਿਰ। ਤੇ ਇਸ ਮੰਦਿਰ ਤੁਸੀਂ ਜਦੋਂ ਵੀ ਕਦੇ ਵੀ ਜੋਧਪੁਰ ਨੂੰ ਜਾਓ ਪਾਲੀ ਵਾਲੀ ਸਾਈਡ ਤੋਂ, ਜੋਧਪੁਰ ਪਾਲੀ ਵਾਲੀ ਸਾਈਡ ਤੇ ਹੈ। ਜੇ ਜੋਧਪੁਰ ਜੋਧਪੁਰ ਇਸ ਸਾਈਡ ਰਹਿ ਗਿਆ ਹੈ ਤੇ ਜਿਹੜਾ ਪਾਲੀ ਆ ਉਹ ਇਸ ਸਾਈਡ ਰਹਿ ਗਿਆ ਹੈ। ਤੇ ਆਪਾਂ ਹੁਣ ਜਾਣਾ ਹੈ ਪਾਲੀ ਵੱਲ ਨੂੰ, ਅੱਗੇ ਨੂੰ ਮਾਊਂਟ ਆਬੂ, ਅੱਗੇ ਦਾ ਸਫ਼ਰ ਤੈਅ ਕਰਾਂਗੇ। ਤੇ ਇਹ ਰੋਡ ਦੇ ਉੱਤੇ ਬਿਲਕੁਲ ਬਣਿਆ ਹੋਇਆ ਹੈ, ਤੁਸੀਂ ਆ ਸਕਦੇ ਹੋ ਪਰਿਵਾਰ ਨਾਲ, ਦੇਖ ਸਕਦੇ ਹੋ। ਇੱਕ ਬੁਲਟ ਕਹਿੰਦੇ ਨੇ ਕਿ ਬੁਲਟ ਆ ਨਹੀਂ ਸਕਦਾ, ਆਟੋਮੈਟਿਕ ਚੱਲ ਕੇ ਇੱਥੇ ਪਹੁੰਚ ਜਾਂਦਾ ਸੀਗਾ। ਤੇ ਇਹ ਇੱਕ ਉਹ ਮੰਦਿਰ ਆ, ਇੱਕ ਰੀਅਲ ਜਗ੍ਹਾ ਜਿੱਥੇ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ Om Banna ਜੀ ਦਾ।
ਬਹੁਤ ਜ਼ਿਆਦਾ ਅਰਸੇ ਦੇ ਬਾਅਦ, ਮਤਲਬ ਕਾਫੀ ਜ਼ਿਆਦਾ ਕਿਲੋਮੀਟਰ ਚੱਲਣ ਤੋਂ ਬਾਅਦ ਜਾ ਕੇ ਹੁਣ ਸਾਨੂੰ ਦਿਸੀ ਆ ਆਪਣੀ ਕਣਕ ਤੇ ਸਰ੍ਹੋਂ ਲੱਗੀ ਹੋਈ ਖੇਤਾਂ ਦੇ ਵਿੱਚ। ਮਤਲਬ ਕਿ ਰੇਗਿਸਤਾਨ ਦਾ ਖੜਾ ਛੱਡ ਕੇ ਹੁਣ ਸਾਨੂੰ ਹਰਿਆਲੀ ਦਿਖ ਰਹੀ ਹੈ। ਜਿੰਨੀ ਵੀ ਦੂਰ ਤੱਕ ਆਪਾਂ ਨਿਗਾਹ ਮਾਰੀਏ, ਲੈਫਟ ਸਾਈਡ ਸ਼ਾਇਦ ਤੁਹਾਨੂੰ ਦਰਖਤਾਂ ਦੇ ਵਿੱਚ ਦਿਖਦਾ ਹੋਊਗਾ, ਲੈਫਟ ਤੇ ਰਾਈਟ ਸਾਈਡ ਦੋਨੋਂ ਸਾਈਡ ਹੀ ਆਪਾਂ ਨੂੰ ਹਰਿਆਲੀ ਦੇਖਣ ਨੂੰ ਮਿਲ ਰਹੀ ਹੈ। ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਕਿਉਂਕਿ ਇੰਨੀ ਦੂਰ ਆ ਕੇ ਘੱਟੋ ਘੱਟ ਅਸੀਂ ਸੱਤ ਅੱਠ ਸੌ ਕਿਲੋਮੀਟਰ ਤੋਂ ਬਾਅਦ ਸਾਨੂੰ ਇਹ ਸਾਰਾ ਕੁਝ ਦੇਖਣ ਨੂੰ ਮਿਲਿਆ ਹੈ। ਸਰ੍ਹੋਂ ਦੇ ਖੇਤ ਤੇ ਕਣਕ ਦੇ ਖੇਤ, ਜਿਵੇਂ ਕਿ ਆਪਾਂ ਲੈਫਟ ਰਾਈਟ ਤੁਸੀਂ ਦੇਖ ਸਕਦੇ ਹੋ। ਫਰੰਟ ਕੈਮਰੇ ਨਾਲ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਤਿੰਨ ਸੌ ਸੱਠ ਕੈਮਰੇ ਨਾਲ ਵੀ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਵਧੀਆ ਲੱਗਦਾ ਹੈ ਕਿਉਂਕਿ ਜ਼ਮੀਨ ਇੱਥੇ ਉਪਜਾਊ ਆ ਤੇ ਮਾਲਕ ਨੇ, ਸੱਚੇ ਪਾਤਸ਼ਾਹ ਸੋ ਵਾਹਿਗੁਰੂ ਨੇ ਜਿਵੇਂ ਕਿਹਾ ਸੀ, ਬਾਬੇ ਨਾਨਕ ਨੇ, ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਮ ਤੇ ਜੋ ਬੀਜ ਬੀਜਾਂਗੇ ਉਹੀ ਵੱਢਣਾ ਪੈਣਾ, ਤੇ ਇਹ ਬੀਜ ਬੀਜੇ ਗਏ ਆ। ਹੁਣ ਲੱਖਾਂ ਕਰੋੜਾਂ ਲੋਕਾਂ ਦੇ ਮੂੰਹ ਦੇ ਵਿੱਚ ਇਹ ਦਾਣੇ ਜਾਣਗੇ। ਸੋ ਸਾਰਾ ਕੁਛ ਹੁੰਦਾ ਹੈ ਉਸ ਦੀ ਕਿਰਪਾ ਦੇ ਨਾਲ, ਉਸ ਕੁਦਰਤ ਦੀ ਮੌਜੂਦਗੀ ਦੇ ਵਿੱਚ ਰਹਿ ਕੇ, ਉਹਦੇ ਅੰਡਰ ਰਹਿ ਕੇ। ਰਾਜਸਥਾਨ ਦੇ ਵਿੱਚ ਵਿੱਚ ਹੀ ਆਪਣੇ ਤਿੰਨ ਟੈਂਕ ਲੱਗ ਗਏ ਬਾਈਕ ਦੇ, ਤੇਲ ਦੇ ਤਿੰਨ ਟੈਂਕ, ਤੇ ਹੁਣ ਜਮਾਂ ਹੀ ਤੇਲ ਇੱਕ ਟੱਕ ਤੋਂ ਵੀ ਘੱਟ ਸ਼ੋਅ ਕਰੀ ਜਾਂਦਾ, ਉਹ ਵੀ ਬਲਿੰਕ ਬਲਿੰਕ ਕਰੀ ਜਾਂਦੀ ਹੈ। ਤੇ ਆਪਾਂ ਨੂੰ ਪੈਟਰੋਲ ਪੰਪ ਮਿਲ ਗਿਆ। ਇੱਥੋਂ ਹੁਣ ਆਪਾਂ ਚੌਥਾ ਟੈਂਕ ਫੁੱਲ ਕਰਾਵਾਂਗੇ। ਚੌਥਾ ਟੈਂਕ ਫੁੱਲ ਕਰਾ ਕੇ then ਅੱਗੇ ਜਾਵਾਂਗੇ। ਇੱਥੇ ਪੈਟਰੋਲ ਦਾ ਰੇਟ ਦੇਖਦੇ ਹਾਂ ਕੀ ਹੈ। ਵੈਸੇ ਤਾਂ ਇੱਕ ਸੌ ਬਾਰਾਂ ਇੱਕ ਸੌ ਬਾਰਾਂ ਰੁਪਈਏ ਸੀ ਪਿੱਛੇ, ਵਧੀਆ ਵਾਲਾ ਦੂਜਾ ਸੀਗਾ ਇੱਕ ਸੌ ਚਾਰ ਰੁਪਈਏ। ਇੱਥੇ ਤੇਲ ਦਾ ਰੇਟ ਹੈਗਾ ਇੱਕ ਸੌ ਪੰਜ ਸਤਾਨਵੇਂ, ਮਤਲਬ ਇੱਕ ਸੌ ਛੇ ਰੁਪਏ। ਇੱਥੇ ਖਾਸਾ ਹੀ ਮਹਿੰਗਾ ਯਾਰ। ਜਿਹੜੇ ਪਹਾੜ ਇੱਥਾਂ ਨੂੰ ਆਪਾਂ ਨੂੰ ਖਾਸੇ ਹੀ ਦੂਰ ਲੱਗਦੇ ਸੀ ਤੇ ਹੁਣ ਉਹ ਪਹਾੜ ਬਿਲਕੁਲ ਨੇੜੇ ਹੀ ਲੱਗਣ ਲੱਗ ਗਏ ਆ। ਪਰ ਬਹੁਤ ਵੱਡਾ ਡਿਫਰੈਂਸ ਆ, ਜਿਹੜੀ ਚੀਜ਼ ਆਪਾਂ ਨੂੰ ਇੱਧਰਲੇ ਪਾਸੇ ਨੇੜੇ ਜਿਹੇ ਲੱਗਦੇ ਆ ਨਾ, ਪਰ ਹੁੰਦੀ ਬਹੁਤ ਦੂਰ ਆ। I think ਇਹ ਪਹਾੜਾਂ ਨੂੰ ਕੱਟ ਕੇ ਹੀ ਰਸਤਾ ਬਣਾਇਆ ਗਿਆ ਹੈ। ਉਹ ਵੀ ਨਾਲ ਨਾਲ ਸਾਰਾ ਜੇ ਮਤਲਬ ਜੋ ਵੀ ਮਸ਼ੀਨਾਂ ਹੁੰਦੀਆਂ ਏ, ਤੇ ਇਹਨਾਂ ਨੇ ਵਾਰਨਿੰਗ ਦੇ ਰੱਖੀ ਹੈ ਕਿ ਉੱਤੋਂ ਪਹਾੜ ਡਿੱਗਣ ਦਾ ਜਾਂ ਜਿਹੜੇ ਵੀ ਉੱਤੇ ਡਲੇ ਵਗੈਰਾ ਹੁੰਦੇ ਜਾਂ ਪੱਥਰ ਵਗੈਰਾ ਹੁੰਦੇ ਆ, ਉੱਤੋਂ ਡਿੱਗਣ ਦਾ ਖਤਰਾ ਹੈਗਾ ਏ ਇੱਥੇ। ਸੋ ਉਹਨਾਂ ਨੇ ਥਾਂ ਥਾਂ ਦੇ ਉੱਤੇ ਵਾਰਨਿੰਗ ਵੀ ਲਾ ਰੱਖੀ ਆ। ਦੇਖ ਲਓ ਟਰੱਕ ਵਾਲੇ ਦੀ ਬੇਵਕੂਫੀ, ਉਹਨਾਂ ਨੇ ਥਾਂ ਥਾਂ ਲਿਖ ਰੱਖਿਆ ਉਸਨੇ ਬਈ ਇੱਥੇ ਖੜ੍ਹਨਾ ਮਨ੍ਹਾ ਹੈ, ਕਿਉਂਕਿ ਰੋਡ ਥੋੜ੍ਹਾ ਨੈਰੋ ਹੈ, ਇਹ ਤੰਗ ਰੋਡ ਆ। ਲਓ ਜੀ, ਬਿਲਕੁਲ ਉਹਨਾਂ ਪਹਾੜਾਂ ਦੇ ਕੋਲ ਦੀ ਆਪਾਂ ਉਹ ਪਹਾੜਾਂ ਨੂੰ ਚੀਰ ਕੇ ਆਪਾਂ ਕ੍ਰੋਸ ਕਰਨਾ ਹੈ। ਅਤੇ ਆਉਂਦੇ ਹੋਏ ਹੋਰ ਵੀ ਬਹੁਤ ਸੋਹਣੀਆਂ ਚੀਜ਼ਾਂ ਦੇਖਣ ਨੂੰ ਮਿਲਣੀਆਂ, ਕਿਉਂਕਿ ਅੱਗੇ ਆਪਾਂ ਨੂੰ ਜਿਹੜਾ ਰਸਤਾ ਨਾ ਆਲਮੋਸਟ ਸਾਰਾ ਪਹਾੜੀ ਇਲਾਕਾ ਹੀ ਮਿਲਣਾ ਹੈ। ਬੀ ਕੇਅਰਫੁਲ ਹੋ ਕੇ ਆਪਾਂ ਨੂੰ ਬਾਈਕ ਚਲਾਉਣੀ ਪਊਗੀ ਆਪਦੇ ਪੂਰੇ ਧਿਆਨ ਨਾਲ। ਪਰ ਆਪਾਂ ਨੂੰ ਇਹ ਹੈ ਕਿ ਦਿਨੇ ਦਿਨੇ ਆਪਾਂ ਪਹੁੰਚੀਏ, ਪਰ ਸਾਨੂੰ ਹਨੇਰਾ ਹੋ ਹੀ ਜਾਣਾ ਹੈ, ਕਿਉਂਕਿ ਪਹਾੜੀ ਇਲਾਕੇ 'ਤੇ ਬਾਈਕ ਜਿਹੜੀ ਆ ਉਹ ਇੰਨੀ ਜ਼ਿਆਦਾ ਭੱਜਦੀ ਨਹੀਂ ਜਿੰਨੀ ਸਿੱਧੇ ਇਲਾਕੇ 'ਚ ਭੱਜਦੀ ਆ। ਹੁਣ ਜੇ ਇੱਥੋਂ ਵੀ ਬਾਈਕ 'ਤੇ ਦੇਖੀਏ ਮਸਾਂ ਸੱਠ ਦੀ ਸਪੀਡ ਆ, ਪਰ ਇਹਨਾਂ ਨੇ ਤੀਹ ਦੀ ਸਪੀਡ ਲਿਖ ਰੱਖਿਆ। ਪਰ ਆਪਣੇ ਵਾਲਾ ਭਾਈ ਪੂਰਾ ਐਨ ਨੱਪੀ ਜਾਂਦਾ ਕਿੱਲੇ। ਉਹ ਆ ਗਈ ਟਨਲ, ਅਤੇ ਹੁਣ ਆਪਾਂ ਟਨਲ ਬਾਈ ਦੀ ਕ੍ਰੋਸ ਕਰਨਾ।
ਇਹ ਉਹ ਲੈ ਗਿਆ, ਲੈ ਗਿਆ ਬਈ, ਲੈ ਗਿਆ, ਖਿੱਚਤਾ ਕੰਮ ਬਈ ਨੇ। ਤੇ ਹੁਣ ਆਪਾਂ ਟਨਲ ਵਿੱਚ ਦੀ ਕ੍ਰਾਸ ਕਰਾਂਗੇ ਆਪਣੇ ਐਕਸ ਪਲੱਸ ਨਾਲ। ਇਹ ਆਪਾਂ ਨੂੰ ਪਹਿਲੀ ਟਨਲ ਆ ਜਿਹੜੀ ਮਿਲੀ ਹੈ ਇੱਥੇ, ਫਸਟ ਟਨਲ ਆ ਜਿਹਦੇ ਵਿੱਚ ਦੀ ਆਪਾਂ ਕ੍ਰਾਸ ਕਰਨ ਲੱਗੇ ਆ। ਹੁਣ ਅੰਦਰ ਦੇਖਦੇ ਆ ਵਿਊ ਕਿਵੇਂ ਦਾ। ਬਾਹਰ ਫੋਟੋਆਂ ਜਿਹੜੀਆਂ ਰਾਜਸਥਾਨ ਦੀਆਂ ਉਹੀ ਚੀਜ਼ਾਂ ਲੱਗੀਆਂ ਏ, ਊਠ ਜੋ ਇੱਥੋਂ ਦਾ ਕਲਚਰ ਆ, ਇੱਥੇ ਕਿਲ੍ਹੇ ਆ। ਲਓ ਜੀ, ਟਨਲ ਦੇ ਅੰਦਰ ਆਪਣੀ ਹੋ ਗਈ ਐਂਟਰੀ ਤੇ ਹਨੇਰਾ ਕਾਫੀ ਜ਼ਿਆਦੇ ਆ। ਇਹ ਗੁਫਾ ਜੀ ਲੱਗਦੀ ਆ, ਬੜੇ ਧਿਆਨ ਨਾਲ ਆਪਾਂ ਨੂੰ ਬਾਈਕ ਚਲਾਉਣੇ ਪੈਣੇ ਆ, ਪਰ ਆਪਣਾ ਰਾਹਗੀਰ ਜੀ ਕਾਫੀ ਤੇਜ਼ ਆ ਰਹੇ ਆ। ਇੱਕ ਚੀਜ਼ ਦਾ ਬੜਾ ਦੁੱਖ ਜਿਹਾ ਲੱਗਦਾ ਯਾਰ, ਲਾਈਟਾਂ ਲੂਟਾਂ ਤਾਂ ਚੰਗੀਆਂ ਤੁਹਾਨੂੰ ਲਾਉਣੀਆਂ ਚਾਹੀਦੀਆਂ ਇਹਦੇ ਅੰਦਰ ਉੱਪਰਲੇ ਪਾਸਿਓਂ ਹਰ ਟਾਈਪ ਤੋਂ। ਲਓ ਜੀ, ਆਪਾਂ ਨਿਕਲ ਗਏ ਟਨਲ ਦੇ ਵਿੱਚੋਂ ਬਾਹਰ। ਇਹ ਹੈ ਰਾਜਸਥਾਨ ਦੀ ਮਾਊਂਟ ਆਬੂ ਵੱਲ ਜਾਂਦੇ ਦੀ ਪਹਿਲੀ ਟਨਲ। ਘੈਂਟ ਸੀ ਬਈ, ਆਪਾਂ ਨੂੰ ਘੈਂਟ ਲੱਗਿਆ ਸਿਸਟਮ। ਤੇ ਅੱਗੇ ਆਪਾਂ ਨੂੰ ਸਾਰਾ ਪਹਾੜੀ ਇਲਾਕਾ ਹੀ ਆ ਤੇ ਇਹਨੂੰ ਆਪਾਂ ਕਰੀਏ ਕ੍ਰਾਸ ਹੌਲੀ ਜਿਹੇ ਨੇ। ਅੱਗੇ ਮੋੜ ਆ, ਕਿਉਂਕਿ ਮੋੜ ਤੇ ਕ੍ਰਾਸ ਕਰਨਾ ਥੋੜ੍ਹਾ ਡਿਫੀਕਲਟ ਹੁੰਦਾ ਹੈ, ਕਿਉਂਕਿ ਮੇਰੇ ਨਾਲ ਇੱਕ ਵਾਰੀ ਇੱਕ ਐਕਸਪੀਰੀਅੰਸ ਹੋ ਚੁੱਕਿਆ ਕਾਜ਼ਾ ਸਪੀਤੀ ਵੈਲੀ ਦੇ ਵਿੱਚ, ਜਦੋਂ ਮੈਂ ਡਿੱਗ ਪਿਆ ਸੀ, ਕੋਈ ਗੱਡੀ ਵੱਜੀ ਸੀ ਅੱਗੇ। ਚਲੋ ਕੁਦਰਤੀ ਵਾਹਿਗੁਰੂ ਨੇ ਆਪਾਂ ਨੂੰ ਰੱਖਾ ਕੀਤੀ ਆਪਣੀ। ਤੇ ਇਹ ਚੱਲ ਬਈ ਮਿੱਤਰਾ, ਤੈਨੂੰ ਕਰਤਾ ਜੱਟ ਨੇ ਕ੍ਰਾਸ। ਆ ਚੱਕ ਆਹ ਸਾਰਾ ਇਲਾਕਾ ਆਪਾਂ ਨੂੰ ਪਹਾੜੀ ਹੀ ਮਿਲਣਾ ਅੱਗੇ। ਉਹਨਾਂ ਨੇ ਹੌਲੀ ਕਰ ਲਿਆ ਕਿ ਮੈਂ ਪਿੱਛੇ ਰਹਿ ਗਿਆ। ਉਦੋਂ ਹੀ ਮੇਰੇ ਯਾਰਾਂ ਨੇ ਫੋਨ ਕੱਢ ਲਏ ਤੇ ਉਦੋਂ ਹੀ ਕੈਮਰੇ ਔਨ ਕਰ ਲਏ। ਸਨਸੈਟ ਦਾ ਵਿਊ ਦੇਖੋ ਕਿੱਡਾ ਜ਼ਿਆਦਾ ਸੋਹਣਾ ਹੈ, ਪਹਾੜੀਆਂ ਤੇ ਥੱਲੇ ਹੌਲੀ ਹੌਲੀ ਸੂਰਜ ਲੁਕਦਾ ਹੋਇਆ, ਸੂਰਜ ਥੱਲੇ ਨੂੰ ਛੁਪਦਾ ਹੈ ਤੇ ਕਿੱਡਾ ਸੋਹਣਾ ਵਿਊ ਆ ਰਿਹਾ ਸਾਹਮਣੇ। ਮਤਲਬ ਅੱਖਾਂ ਨੂੰ, ਮਨ ਨੂੰ, ਦਿਲ ਨੂੰ ਸਕੂਨ ਮਿਲਣ ਵਾਲਾ ਵਿਊ, ਕਿੰਨਾ ਜ਼ਿਆਦਾ ਸੋਹਣਾ। ਉੱਪਰ ਦੀ ਐ ਤਰੰਗਾਂ ਜਿਹੀਆਂ ਨਿਕਲ ਰਹੀਆਂ, ਰੋਸ਼ਨੀ ਜਿਹੀ ਨਿਕਲ ਰਹੀ ਆ ਤੇ ਆਸੇ ਪਾਸੇ ਉਹ ਸਾਰੀਆਂ ਪਹਾੜੀਆਂ। ਵਾਹ, ਕਿਆ ਖੂਬ ਨਜ਼ਾਰਾ ਹੈ ਕੁਦਰਤ ਦਾ। ਕੁਦਰਤ ਨੂੰ ਪਿਆਰ ਕਰਨ ਵਾਲੇ ਨਾ ਜਿਹੜੇ, ਉਹ ਇਸ ਨਜ਼ਾਰੇ ਨੂੰ ਖੂਬ ਆਨੰਦ ਸਮਝ ਸਕਦੇ ਆ, ਆਨੰਦ ਲੈ ਸਕਦੇ ਆ। ਤੇ ਬਾਈ ਉਹਨਾਂ ਨੇ ਖਿੱਚ ਕੇ ਉਹਦੀ ਸਨੈਪਾਂ ਪਾਤੀਆਂ ਹੋਣਗੀਆਂ ਨਾਲ ਦੀ ਨਾਲ ਹੀ, ਤੇ ਆਪਾਂ ਖਿੱਚ ਨਹੀਂ ਸਕਦੇ। ਮੈਂ ਸਨੈਪ ਲੈ ਲੂੰਗਾ ਤਰਨ ਤੋਂ, ਤਨਵੀਰ ਤੋਂ ਲੈ ਕੇ ਫੇਰ ਪਾਵਾਂਗੇ। ਵਾਓ, ਕਿੱਡਾ ਸੋਹਣਾ ਵਿਊ, ਕਿੰਨਾ ਕਲੀਅਰ ਦਿਸ ਰਿਹਾ ਆਪਾਂ ਨੂੰ। ਥ੍ਰੀ ਸਿਕਸਟੀ 'ਚ ਮੈਂ ਜ਼ੂਮ ਲਾ ਕੇ ਦਿਖਾਊਂਗਾ ਤੁਹਾਨੂੰ, ਜਿਵੇਂ ਕਿ ਆਹ ਜਗ੍ਹਾ ਸਪੇਸ ਖਾਲੀ ਮਿਲ ਗਈ, ਐਂ ਜ਼ੂਮ ਕਰ ਦੂੰਗਾ, ਫਿਰ ਦੇਖਿਓ ਤੁਹਾਨੂੰ ਕਿੰਨਾ ਦੇਖਣ 'ਚ ਕਿੰਨਾ ਸਵਾਦ ਆਉਂਦਾ, ਕਿੰਨਾ ਮਜ਼ਾ ਆਉਂਦਾ।
आ रहे हैं घूमने और हम भी आए हैं घूमने।
ये भैया है जयपुर से। कितने कब आए हो? आज ही?
यस,
कितने दिन रहने वाले हो?
कल आए थे और कल निकल जाएंगे।
कल जाओगे? कहाँ जाना है आगे?
हाँ, कहीं नहीं, और सीधे जयपुर।
आग सीधा वापस वहाँ? चलो ठीक है, बाय, आते हैं हम भी।
हाँ, आराम से भी आई।
ठीक है अंकल।
ਆਪਾਂ ਪਹੁੰਚ ਗਏ ਅਬੂ ਧਾਬੀ ਤੇ ਆਪਾਂ ਕਰਾਈ ਆ ਦਾਲ ਬਾਟੀ। ਦਾਲ ਬਾਟੀ ਦੇ ਵਿੱਚ ਆਪਾਂ ਨੂੰ ਪਿਆਜ਼, ਚਟਨੀ ਤੇ ਆਹ ਤਿੰਨ ਤਿੰਨ ਬਾਟੀ ਸੀ ਇਹ।
ਤਿੰਨ ਬਾਟੀ, ਤਿੰਨ ਬਾਟੀ। ਹੁਣ ਜਿਹੜੀ ਆਪਣੇ ਬਾਟੀ ਤੋਂ ਬਾਟੀ ਹੁੰਦੀ ਹੈ, ਇਹ ਬਾਟੀ ਬਾਟੀ ਆ।
ਹਾਂ, ਲੱਡੂ ਦੀ ਤਰ੍ਹਾਂ ਸੀ ਨਾ, ਲੱਡੂ ਦੀ ਤਰ੍ਹਾਂ ਵੱਟੇ ਹੋਏ ਸੀ।
ਹਾਂ, ਹੈ ਕਣਕ ਦੀ ਹੋਈ ਹੈ, ਕਣਕ ਦੀ ਹੈ ਇਹ।
ਉਹਨਾਂ ਨੇ ਤੋੜ ਕੇ, ਹੈ ਤਾਂ ਕਣਕ ਦੀ, ਤੋੜ ਕੇ ਫੇਹ ਕੇ ਉਹਨੇ ਐਂ ਬਣਾਤਾ। ਹੁਣ ਵੇਹਣੇ ਆ ਟੇਸਟ ਕਰਕੇ।
ਚੂਰਮਾ ਬਣਾਤਾ ਚੂ, ਮੈਂ ਵੀ ਫਸਟ ਟਾਈਮ ਖਾ ਰਿਹਾ ਉਹਦਾ।
ਮੈਂ ਫਸਟ ਟਾਈਮ ਖਾ ਰਿਹਾ। ਅੱਛਾ, ਫਸਟ ਟਾਈਮ।
ਗਾਂ ਕਿਤੇ ਵੱਡੀ ਵੀਡੀਓ ਆ। ਜਲੇਬੀ ਰਬੜੀ।
ਖਾਣਾ ਖਾਣ ਤੋਂ ਬਾਅਦ ਥੋੜਾ ਜਿਹਾ ਆਪਾਂ ਟੂਰ ਕੀਤਾ ਇਸ ਜਗ੍ਹਾ ਦਾ। ਕੱਲ੍ਹ ਹੁਣ ਹੋ ਗਿਆ ਸੀ ਹਨੇਰਾ, ਤਾਂ ਕਰਕੇ ਕੋਈ ਵੀਡੀਓ ਸ਼ੂਟ ਨਹੀਂ ਕੀਤੀ। ਕੱਲ ਆਪਾਂ ਟੋਟਲ ਵੀਡੀਓ ਸ਼ੂਟ ਕਰਾਂਗੇ। ਤੇ ਬਾਈ ਜੀ ਨੇ ਖਾ ਰਹੇ ਆ ਰਬੜੀ ਵਿਦ ਜਲੇਬੀ। ਪੰਜਾਹ ਰੁਪਏ ਦੀ ਆਪਾਂ ਰਬੜੀ ਲਈ ਤੇ ਪੰਜਾਹ ਰੁਪਏ ਦੀਆਂ ਸੌ ਗ੍ਰਾਮ ਜਲੇਬੀਆਂ, ਜੋ ਟੇਸਟ ਬਹੁਤ ਜ਼ਿਆਦਾ ਵਧੀਆ ਹੈ। ਇਧਰ ਆਪਣੇ ਗੁਰੂ ਜੀ ਕੱਲਾ ਰਬੜੀ ਖਾ ਰਹੇ ਆ। ਨਹੀਂ ਨਹੀਂ, ਖਾਓ ਸਰ, ਖਾਓ।
ਕਿਉਂ?
ਤੇ ਮਾਹੌਲ ਪੂਰਾ ਇੱਕ ਨੰਬਰ ਆ, ਕਿਉਂਕਿ ਠੰਡ ਆ ਇੱਥੇ ਪਹਾੜਾਂ 'ਚ ਤੇ ਸ਼ਿਮਲੇ ਵਰਗੀ ਫੀਲਿੰਗ ਆ, ਪਰ ਹੈਗਾ ਇਹ ਰਾਜਸਥਾਨ ਆ।